ਸਤਿ ਸ਼੍ਰੀ ਅਕਾਲ ਜੀ, welcome to new vlog. ਅਸੀਂ ਜਾ ਰਹੇ ਹਾਂ ਜੀ ਦਿੱਲੀ। ਫਿਰੋਜ਼ਪੁਰ ਤੋਂ train ਅਸੀਂ ਬਹਿ ਗਏ ਹਾਂ ਤੇ ਬਸ ਬੱਚੇ ਸਾਡੇ ਸੌਂ ਰਹੇ ਹੈ। train ਤੁਰ ਪਈ ਹੈ ਤੇ ਅਸੀਂ ਸਵੇਰੇ ਪਹੁੰਚਾਂਗੇ ਦਿੱਲੀ ਕੋਈ 5 ਵਜੇ ਦੇ ਨੇੜੇ ਤੇੜੇ। reham ਨੇ ਬੜੀ ਖੜਮਸਤੀ ਕੀਤੀ ਹੈ train ਦੇ ਵਿੱਚ, ਉਹਨੇ ਤੇ ਆਪਣਾ ਘਰ ਹੀ ਬਣਾਇਆ ਹੋਇਆ train ਨੂੰ। ਆ ਵੇਖ ਲਓ ਹੁਣ। ਕੀ ਹੋਇਆ? ਕੀ ਹੋਇਆ ਸੀ? ਹਨੇਰਾ ਹੈ ਨਾ ਬਾਹਰ। ਤੁਸੀਂ ਕਦੋਂ ਸੌਣਾ ਹੁਣ? ਨੀਂਦ ਨਹੀਂ ਆਈ? ਡਰਾਮੇ ਕਰਦੀ ਫਿਰਦੀ ਹੈ ਪਖੰਡਨ ਜੀ। ਵੀਰੂ, ਵੀਰੂ, ਕਿੱਦਾਂ ਲੱਗ ਰਿਹਾ train 'ਚ ਬਹਿ ਕੇ? ਮਜ਼ੇ ਆ ਰਹੇ ਹੈ ਕਿ ਨਹੀਂ?
ਨਹੀਂ।
ਨਹੀਂ? ਵੀਰ ਕਹਿ ਰਿਹਾ ਮੈਨੂੰ ਮਜ਼ੇ ਨਹੀਂ ਆ ਰਹੇ। ਜੋ train ਚੱਲੇਗੀ ਨਾ, train ਚੱਲੇਗੀ ਜਦੋਂ, ਫਿਰ ਮਜ਼ੇ ਆਣਗੇ। ਤੇਰੀ ਨੂੰ, ਇਹਨੂੰ ਕੁਝ ਜ਼ਿਆਦਾ ਹੀ ਮਜ਼ੇ ਆ ਰਹੇ ਆ। reham ਨੂੰ ਪੁੱਛ ਲਓ ਕਿੰਨੇ ਮਜ਼ੇ ਆ ਰਹੇ ਆ, ਪੁੱਛਣ ਦੀ ਲੋੜ ਹੀ ਨਹੀਂ reham ਨੂੰ, ਇੰਨੇ ਜ਼ਿਆਦਾ ਮਜ਼ੇ train 'ਚ ਆ ਰਹੇ। ਬਾਂਦਰੀ ਵਾਂਗਰ ਛਾਲਾਂ ਮਾਰੀ ਜਾਂਦੀ ਹੈ।
ਤੈਨੂੰ ਗੋਲੀ ਮਾਰ ਦੇਣਾ।
ਉਹ ਤੇਰੀ ਨੂੰ। ਪੁਲਿਸ ਅੰਕਲ ਲੈ ਜਾਣਗੇ, ਪੁਲਿਸ ਅੰਕਲ, ਚੁੱਪ ਕਰ ਜਾਓ। ਇਹ ਤੇ ਐਵੇਂ ਮਾਹੌਲ ਬਣਾ ਰਹੀ ਜਿਵੇਂ ਘਰੇ ਬੈਠੀ ਹੋਵੇ।
ਫੜਾਵਾਂ ਪੁਲਿਸ ਨੂੰ? ਹਾਂ, ਉਹ ਅੰਕਲ ਫੜਾ ਗਿਆ ਨਾ ਬਾਹਰ ਪੁਲਿਸ ਨੂੰ।
ਚੁੱਪ ਕਰਾਵਾਂ ਉਹਨੂੰ? ਉਹਨੇ ਨੀ ਚੁੱਪ ਕਰਨਾ।
ਆਪਣੀ ਪੜਾਈ।
ਮੰਮੀ, ਮੂੰਹ ਤੇ ਟੇਪੀ ਲਾ ਦੋ।
ਹੈਂ?
ਮੂੰਹ ਤੇ ਟੇਪੀ ਲਾ ਦੋ।
ਟੇਪੀ ਲਾ ਦੋ। ਉਹ ਫਿਰ ਲੱਗ ਪਈ।
ਮੂੰਹ ਤੇ ਟੇਪੀ ਲਾ ਦੋ।
ਨਮੂ ਕਿਵੇਂ?
ਡੈਡੀ, ਕੋਈ ਚੇਪੀ ਲੈ ਤੇ ਇਹਦੇ ਮੂੰਹ ਤੇ ਲਾ ਦੇ। ਕਮ ਸੇ ਕਮ ਟਿਕੀ ਤਾਂ ਰਹੂਗੀ ਨਾ।
ਇਹਨੇ ਨਹੀਂ ਟਿਕਣਾ, ਇਹਨੇ ਟੇਪ ਵੀ ਲਾਹ ਦੇਣੀ ਹੈ ਮੂੰਹ ਤੋਂ। ਵੀਰ ਦਾ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ ਹੈ, ਬਸ train ਦੇ ਚੱਲਣ ਦੀ ਦੇਰ ਹੈ ਤੇ ਵੀਰ ਨੇ ਸੌਂ ਜਾਣਾ।
ਮੇਰੀ ਗੱਲ ਸੁਣੋ, ਤੇ ਮੈਂ ਗੁੱਤਨੀ ਘੁਮਾ ਕੇ ਥੱਲੇ।
ਨਹੀਂ ਭਾਈ, ਛੋਟੀ ਜਿਹੀ ਗੁੜੀਆ ਹੈ। ਪਾਣੀ ਲੈਣ ਗਏ ਆ, ਵੇਟ ਕਰੋ। reham ਜੀ ਤੇ ਏਕਮ ਉੱਪਰ ਵਾਲੀ ਸੀਟ ਤੇ ਬੈਠੇ ਨੇ। ਏ ਓਏ!
ਮੈਨੂੰ ਨਾ ਕਰ ਯਾਰ। ਲੈ।
ਓ ਲੋ। ਡੇਗਤੀ ਨਾ। ਜੋ ਡਾਂਟ ਪਈ ਨਾ, ਫਿਰ ਮਜ਼ਾ ਆਏਗਾ ਤੈਨੂੰ। ਚਲੋ ਜੀ, ਸਾਡੀ ਤੁਰ ਪਈ ਹੈ। ਓਏ reham, ਇੱਧਰ ਆ। ਨੈਮੋ, ਇੱਧਰ ਆਓ। ਇਹ ਤੇ ਬੜਾ ਸਤਾਈ ਬੈਠੀ ਹੈ ਸਾਨੂੰ ਬੜਾ ਹੀ, ਟਿਕਦੀ ਨਹੀਂ ਪਈ, ਕਦੀ ਉੱਤੇ ਚੜ੍ਹ ਜਾਂਦੀ ਹੈ। ਆ ਸਿਆਣੀ। ਆ ਰੇ ਡੈਡੀ ਕਿਤੇ ਨਹੀਂ ਗਏ। ਆ ਵੇਖ, ਆ ਰੇ ਨੀਚੇ ਦੇਖ ਲੈ, ਬੈਠੇ। ਆ ਰੇ, ਆ ਰੇ। ਹੁਣ ਇੱਧਰ ਗਾਇਜ਼।
बढ़िया चाय आ।
reham, ਨੈਮੋ, ਇੱਧਰ ਸੌਂ ਜਾਓ ਸਿਰਹਾਣੇ ਤੇ। ਤੁਸੀਂ ਵੀ ਗੰਦਾ ਕਰੀ। ਉਧਰ ਵਾਲੀ ਸਾਈਡ ਰੱਖ ਦੋ, ਸੌਂ ਜਾਓ। ਸੋਵਲੀ ਜੀ। ਵੀਰ ਤੇ ਏਕਮ ਸੌਂ ਗਏ ਉੱਪਰ ਤੇ reham ਦਾ ਹੁਣੇ ਕੁਛ ਨਹੀਂ ਪਤਾ, ਬਹੁਤ ਸ਼ੋਰ ਮਚਾ ਰਹੀ ਹੈ।
5 ਮਿੰਟਾਂ 'ਚ ਕੰਮ ਹੈ।
ਓ, ਓ। ਗੰਦਾ ਬੱਚਾ। ਰੈਮੋ, ਕੱਪੜੇ ਨਾ ਗਿੱਲੇ ਕਰ ਲਈਂ। reham ਨੇ 2.5 ਘੰਟੇ ਆਪਣੀ ਮੰਮਾ ਦੀ ਗੋਦੀ 'ਚ ਹੀ ਨੀਂਦ ਪੂਰੀ ਕੀਤੀ। ਇਹਦਾ ਜੀ ਨਹੀਂ ਲੱਗਿਆ ਆਪਦੀ ਮਾਸੀ ਦੇ ਘਰੇ। ਹਟ ਜਾ, ਬਹੁਤ ਹੋ ਗਿਆ ਪਰਫਿਊਮ ਤੇਰਾ। ਹਾਂ, ਹਾਂ। ਹਾਂ, ਵੇਖ ਲੋ, ਮੇਰੀ ਨਿੱਕੀ ਜਿਹੀ ਧੀ ਨੇ ਇੱਥੇ ਆ ਕੇ ਜੀ ਨਹੀਂ ਲਗਾਇਆ ਸਵੇਰ ਦਾ, ਤੇ ਹੁਣ ਵੱਜ ਰਹੇ ਨੇ ਸ਼ਾਮ ਦੇ 6:30, ਤੇ ਮੇਰੀ ਗੋਦੀ 'ਚ 2-2.5 ਘੰਟੇ ਸੌਂ ਕੇ ਕਿਤੇ ਹੁਣ ਕਿਤੇ ਜੀ ਲਾਉਣਾ ਸ਼ੁਰੂ ਕੀਤਾ ਇਹਨੇ ਇੱਥੇ। ਤੇ ਸਰਦਾਰ ਜੀ ਨੇ ਫੁੱਲ ਜੀ ਲਾਇਆ ਹੋਇਆ ਹੈ। ਉਹਨਾਂ ਨੂੰ ਕੀ ਕਹਿਣਾ ਜੀ, ਖੁਸ਼ ਬੜੇ ਨੇ ਆਪਦੇ ਸਹੁਰਿਆਂ ਘਰ ਆ ਕੇ। ਹੈਂ?
ਗੰਦਾ ਸੂਟ ਪਹਿਨ ਰਹੀ ਹੈ।
ਨਹੀਂ ਦੀਦੀ, ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਪਾਏ। ਤੁਸੀਂ ਆਪਦੇ ਪਾ ਲੈਣਾ ਤੇ ਕੰਘੀ ਲੈ ਕੇ ਆਓ, ਮੈਂ ਬਾਲ ਵਾਹਾਂ, ਠੀਕ ਹੈ? ਨੈਮੋ ਕਿੱਥੇ? ਦੇਖ ਲਓ ਜੀ delhi ਸ਼ਹਿਰ ਦਾ ਮਾਹੌਲ ਤੁਸੀਂ ਵੀ, ਡੁੱਬਦਾ ਹੋਇਆ ਸੂਰਜ ਤੇ ਮੌਸਮ। ਇੱਥੇ ਨੀਚੇ ਪਾਰਕ ਹੈਗਾ ਹੈ, ਕੰਡੀਸ਼ਨ ਦਿਖਾਣ ਵਾਲੀ ਨਹੀਂ, ਮੈਂ ਦਿਖਾ ਨਹੀਂ ਰਹੀ, ਕਿਉਂਕਿ ਤੁਹਾਨੂੰ ਪਤਾ ਹੈ ਸ਼ਹਿਰਾਂ ਦੇ ਪਾਰਕ ਕਿਵੇਂ ਦੇ ਹੁੰਦੇ ਨੇ। ਨੈਮ, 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 ਮੇਰਾ ਪੁੱਤ ਮੇਰੇ ਮਗਰ ਮਗਰ ਆ ਗਿਆ ਸੀ, ਹੈਂ? ਚਲੋ ਆਪਾਂ ਅੰਦਰ ਚੱਲੀਏ ਪੁੱਤ, ਗਰਮੀ ਬੜੀ ਬਾਹਰ ਤੇ। ਤੁਸੀਂ ਬੰਦ, ਗੇਟ ਹੀ ਬੰਦ ਛੱਡੋ। ਓ ਸਾਨੂੰ ਬੰਦ ਕਰਤਾ ਹੈ, ਖੋਲੋ।
ਖੋਲੋ, ਖੋਲੋ।
ਖੋਲੋ। ਅਰੇ ਖੋਲੋ, ਅਸੀਂ ਬਾਹਰ ਰਹਿ ਗਏ ਸੀ। ਹਾਏ। ਵੀਰੂ, ਉਹਨੂੰ ਵੀ, ਵੀਰੂ, ਇੱਕ ਵਾਰੀ ਉਹਨੂੰ ਵੀ, ਉਹਨੂੰ ਵੀ। ਵੀਰੂ, ਹਟੀ, ਸਾਈਡ ਹੋਈਂ ਬਈ। ਏ ਚਲੋ। ਓ ਇੱਥੇ ਵੀ ਜਾਰੀ ਨੇ ਇਹਨਾਂ ਦੋਨਾਂ ਬੱਚਿਆਂ ਦੀਆਂ ਪੂਰੀਆਂ ਪੂਰੀਆਂ ਸ਼ਰਾਰਤਾਂ।
अरे जा, उससे मेरी वॉच पूछ के आ बेटा।
ਚੱਲ।
चल, अभी जाते जाते पूछते हैं, ठीक है? रहने दे, जाते जाते।
ਅਸੀਂ ਆਏ ਹੋਏ ਹਾਂ ਜੀ ਆਪਣੀ ਸਿਸਟਰ ਦੇ, ਮੈਂ ਆਪਣੀ ਭੈਣ ਦੇ ਘਰੇ ਆਈ ਹੋਈ ਸੀ ਰੋਹਿਣੀ delhi 'ਚ, ਤੇ ਬਸ ਹੁਣ ਅਸੀਂ ਕਿਤੇ ਜਾ ਰਹੇ ਹਾਂ ਘੁੰਮਣ ਫਿਰਨ। ਸਵੇਰ ਦੇ ਅਸੀਂ ਥੱਕੇ ਪਏ ਸੀ, ਥਕਾਨ ਨਹੀਂ ਉਤਰੀ। ਹੁਣ ਸ਼ਾਮ ਵੇਲੇ ਅਸੀਂ ਕਿਤੇ ਜਾ ਰਹੇ ਹਾਂ ਤੇ ਉਹਦਾ ਵਲੋਗ ਅਸੀਂ ਲੈ ਕੇ ਆਵਾਂਗੇ ਕੱਲ੍ਹ। ਤੇ ਆਹ ਵਾਲੀ ਵੀਡੀਓ ਅੱਜ ਅਸੀਂ ਇੱਥੇ ਹੀ ਐਂਡ ਕਰ ਰਹੇ ਹਾਂ ਜੀ। ਤੇ ਵੱਧ ਤੋਂ ਵੱਧ ਪਲੀਜ਼ ਫੋਲੋ ਕਰਿਆ ਕਰੋ, ਵੀਡੀਓ ਵੇਖ ਕੇ, ਵਲੋਗ ਵੇਖ ਕੇ ਚੰਗੇ ਲੱਗਣ ਤੇ ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਤੇ ਅੱਜ ਵੀਰ ਫੇਰ ਇੱਕ ਐਡ ਦੇਣ ਆ ਰਹੇ ਆ ਜੀ। ਹਾਂਜੀ ਵੀਰ ਜੀ, ਬੋਲੋ, ਤੁਸੀਂ ਕੀ ਕਹਿਣਾ ਚਾਹੁੰਦੇ? ਹਾਂਜੀ, ਲਾਈਕ ਐਂਡ ਸ਼ੇਅਰ ਸਭ ਫੋਲੋ ਜ਼ਰੂਰ ਕਰੋ ਜੀ। ਇਸੇ ਨਾਲ ਕਰ ਰਹੇ ਹਾਂ ਅਸੀਂ ਬਾਏ।
Like, share, subscribe.
ਹਾਂਜੀ, ਬਾਏ।